ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਆ ਜਿਹੜਾ ਮਿੱਤਰੋ, ਜਿਹੜੇ ਫਿਰੋਜ਼ਪੁਰ ਦਾ ਇੱਕ ਮਾਣਮੱਤਾ ਨਗਰ ਆ ਤੇ ਇਹ ਸੰਦਾਂ ਦੇ ਵਿੱਚ ਵੀ ਬਹੁਤ ਵੱਡਾ ਜਾਣਿਆ ਜਾਂਦਾ ਵਾ ਮਿੱਤਰੋ। ਤੇ ਦੀਪੇ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਤੁਹਾਨੂੰ ਜਾਨਵਰ ਯਾਰ ਚਾਰ ਦਿਖਾਉਣੇ ਆ। ਚਾਰੇ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਕੱਟੀ ਤੇ ਪਹਿਲਾਂ ਜਿਹੜੀ ਡਿਟੇਲ ਲੈ ਕੇ ਦੇਣੀ ਆ ਤੁਹਾਨੂੰ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆ ਆਪਾਂ। ਦੀਪੇ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਵਧੀਆ ਜੀ।
ਓਕੇ, ਘਰ ਪਰਿਵਾਰ ਸਿਹਤਾਂ ਜੀ?
ਹਾਂਜੀ, ਸਾਰੇ ਵਧੀਆ ਜੀ।
ਚਲੋ ਸ਼ੁਕਰ ਆ। ਦੀਪੇ ਬਾਈ ਫਿਰ ਅੱਜ ਕਿੰਨੇ ਜਾਨਵਰ ਦਿਖਾ ਦਿਆਂਗੇ ਬਾਈ?
ਅੱਜ ਬਈ ਜਾਨਵਰ ਹੈਗੇ ਪੰਜ।
ਠੀਕ ਆ।
ਦੋ ਮੱਝਾਂ ਤਿੰਨ ਗਾਈਆਂ ਜੀ।
ਦੋ ਮੱਝਾਂ ਤੇ ਤਿੰਨ ਗਾਈਆਂ।
ਹਾਂਜੀ।
ਵੀ ਮੈਂ ਕਹਤੇ ਸੀ ਚਾਰ, ਵੀ ਮੱਝਾਂ ਦੋ ਆ ਹੈ।
ਹਾਂਜੀ ਹਾਂਜੀ।
ਤੇ ਦੋਵੇਂ ਮੱਝਾਂ ਸੂਈਆਂ ਬਾਈ?
ਇੱਕ ਸੂਈ ਆ ਬਈ, ਇੱਕ ਗੱਭਣ ਆ ਬਾਈ।
ਓਕੇ।
ਹਾਂਜੀ।
ਲੈ ਦੀਪੇ ਬਾਈ, ਜਿਹੜੀ ਤੇਰੇ ਪਿੱਛੇ ਕੱਟੀ ਖੜੀ ਆ, ਇਹਦੇ ਬਾਰੇ ਦੱਸੀ ਯਾਰ ਖੁੱਲ ਕੇ ਵੀ ਕਿੰਨੇ ਦਿਨਾਂ ਦੀ ਸੂਈ ਹੋ ਗਈ?
ਹਾਂਜੀ, ਇਹਨੂੰ ਬਾਈ ਨੂੰ ਸੂਈ ਨੂੰ ਹਫਤਾ ਹੋ ਗਿਆ ਇਹਨੂੰ।
ਓਕੇ।
ਇਹ ਸਰ 10 ਕਿਲੋ ਦੁੱਧ ਤਿਆਰ ਆ ਬਾਈ।
ਠੀਕ ਆ ਫਿਰ ਤਾਂ ਯਾਰ।
ਹਾਂਜੀ, ਤੇ ਸੀਲ ਠੰਡੀ ਬਹੁਤ ਆ, ਚਵਾਈ ਬਹੁਤ ਚੰਗੀ ਆ।
ਠੀਕ ਆ। ਹਾਂ,
ਇਹ ਹਰਿਆਣੇ ਚੋਂ ਆਈ ਹੋਈ ਝੋਟੀ ਆ।
ਹਰਿਆਣੇ ਚੋਂ ਆਈ ਆ।
ਹਾਂ, ਮੇਰੇ ਕੱਦ ਦੇ ਹਿਸਾਬ ਨਾਲ ਵੇਖ ਲਓ ਤੁਸੀਂ, ਵੱਡੇ ਕੱਦ ਕਰਦੀ ਆ।
ਹਾਂ, ਮਤਲਬ ਦੁੱਧ ਵੀ 10 ਕਿਲੋ ਆ ਯਾਰ ਹਨਾ?
ਦੁੱਧ 10 ਕਿਲੋ, ਹਫਤਾ ਹੋਇਆ ਜੀ, ਕੋਈ ਲੇਟੀ ਨਹੀਂ, ਕੋਈ ਕੁਛ ਨਹੀਂ ਪਾਇਆ ਇਹਨੂੰ।
ਮਤਲਬ ਦੇ ਦੂਗੀ ਫਿਰ 13 12 13 ਹਨਾ?
ਮੌਜ ਨਾ ਦਊ ਬਾਈ।
ਠੀਕ ਆ। ਲੈ ਦੀਪੇ ਬਾਈ, ਚਵਾਈ ਕਿਵੇਂ ਲੱਗੀ ਆ?
ਹਾਂਜੀ, ਚਵਾਈ ਆ ਪੋਲੀ, ਇੱਕ ਨੰਬਰ।
ਇੱਕ ਨੰਬਰ। ਕੱਟਾ ਦੇਗੀ ਕਿ ਕੱਟੀ?
ਕੱਟਾ ਦੇਗੀ ਬਈ, ਭੀਮ ਦਾ ਕੱਟਾ ਇਹ।
ਭੀਮ ਦਾ ਕੱਟਾ।
ਹਾਂਜੀ
ਲੈ ਵੀ ਦੀਪੇ ਬਾਈ, ਗੱਲ ਤਾਂ ਮੁੱਕਣੀ ਆ ਵੀ ਜਿੰਦੇ ਜੇਬ ਚੋਂ ਨਿਕਲਣੇ ਆ ਉਹਦੇ ਉੱਤੇ ਜਾ ਕੇ।
ਹਾਂਜੀ।
ਹੁਣ ਐਂ ਦੱਸ ਮੈਨੂੰ ਵੀ ਕਿੰਨੇ ਦੀ ਦੇ ਦਈਏ?
ਇਹ ਦੇ ਦਾਂਗਾ ਵੀ 1.25 ਦੀ ਬਾਈ।
1.25 ਦੀ ਦੇ ਦੇਂਗਾ? ਲਾਡ ਪਿਆਰ ਕਰ ਦੇਂਗਾ ਇਹਦੇ ਵਿੱਚੋਂ?
ਹਾਂਜੀ, ਕਰ ਦਾਂਗੇ ਜੀ।
ਕੱਢ ਦੇ ਬਾਹਰੋਂ, ਤੋਰ ਦੇ ਇਹਨੂੰ ਬਾਈ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਸੂਈ ਸਵਾਈ ਬਾਈ, ਹਫਤੇ ਦੀ ਸੂਈ ਥੱਲੇ 10 ਕਿਲੋ ਦੁੱਧ ਵੀ ਤਿਆਰ ਆ। ਤੇ ਫਿਰ ਫੇਸ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਤੇ ਪਿੱਠ ਪੁੜੇ ਦੀ ਖੜਨੀ ਖੁੜਨੀ ਬਣਾਵਟ ਵੀ ਜਾਣੀ ਕਿ ਗਵਾਹੀ ਭਰਦੀ ਆ ਵੀ ਘਰਾਣਾ ਵਾ। ਤੇ ਬਾਕੀ ਥੋੜਾ ਜਿਹਾ ਨਾ ਵੀ ਜਿਵੇਂ ਮੰਨ ਲਓ ਵੀ ਆਪਦਾ ਘਰ ਛੱਡ ਕੇ ਥੋੜਾ ਜਿਹਾ ਤੋਰਦਾ ਲੱਗ ਪੈਂਦਾ ਪਸ਼ੂ। ਬਾਕੀ ਜਾਲੀ ਵੀ ਆ ਨਾ ਬਾਈ।
ਬਹੁਤ ਜਾਲੀ ਆ।
ਯਾਰ 1.25 ਦਾ ਮੁੱਲ ਆ ਤੇਰਾ, ਦੇਣ ਲੈਣ ਵਾਲਾ ਦੱਸ ਦਈਏ ਕਿ ਫਿਰ ਫੋਨ ਤੇ ਹੀ ਕਰਾਂਗੇ?
ਨਹੀਂ, ਉਹ ਫੋਨ ਤੇ ਕਰ ਲਾਂਗੇ ਬਾਈ।
ਓਕੇ ਠੀਕ ਆ। ਲੈ ਲੇਵਾ ਵਿਖਾਈ ਕਿ ਉਹਦੇ ਨਾਲ ਕੱਟੀ ਨੂੰ ਲੇਵਾ ਚੰਗਾ ਲੱਗਾ, ਬਰੀਕੀ ਬੜੀ ਚੰਗੀ ਆ।
ਗਾਂ ਨੂੰ ਲੇਵਾ ਬਹੁਤਾ ਤੇ ਪਛਾਣ ਨੂੰ ਵੀ ਚੰਗਾ ਲੇਵਾ।
ਹਾਂ, ਵੀ ਮੰਨ ਲਾ ਬਣਾਵਟ ਚੰਗੀ ਆ ਸਾਰੇ ਪਾਸਿਓਂ ਹਨਾ।
ਹਾਂਜੀ।
ਲੈ ਵੀ ਦੀਪੇ ਬਾਈ, ਇਹ ਤਾਂ ਹੋ ਗਈ ਇੱਕ ਨੰਬਰ ਤੇ।
ਹਾਂਜੀ।
ਜਿਹੜੀ ਹੁਣ 2 ਨੰਬਰ ਤੇ ਮੱਝ ਆ, ਉਹਦੇ ਬਾਰੇ ਦੱਸੀ ਬਾਈ।
ਵੀਰੇ ਦੂਜਾ ਸੂਆ ਉਹ ਵੀ।
ਅੱਛਾ, ਕਿੰਨੇ ਦਿਨ ਉਹ ਲੈ ਜੂਗੀ ਬਾਈ ਦੀਪੇ?
ਹਾਂਜੀ। ਇਹਦਾ ਬਾਈ ਇੱਕ ਹਫ਼ਤਾ ਪਿਆ ਬਾਈ।
ਠੀਕ ਆ।
ਹਾਂਜੀ।
ਤੇ ਇਹ ਦੀਪੇ ਕਿੰਨਾ ਦੁੱਧ?
ਇਹਦੀ ਉਹ 12 13 ਕੋਲ ਦੁੱਧ ਦੀ ਗਾਰੰਟੀ ਦੇ ਦਾਂਗੇ ਇਹਦੀ।
ਹਾਂਜੀ।
ਇਹ ਕਿੰਨੇ ਦੀ ਦੇ
ਇਹ ਦੇ ਦਾਂਗੇ ਬਾਈ 90 ਦੀ।
90 ਦੀ ਲਾਡ ਪਿਆਰ ਕਰ ਦਾਂਗੇ।
ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਯਾਰ, ਥੱਲੋਂ ਚੰਗੀ ਆ ਨਾ ਬਾਈ।
ਥੱਲੋਂ ਬਹੁਤ ਚੰਗੀ ਬਾਈ।
ਹਾਂ, ਸਿੰਗ ਭਾਵੇਂ ਥੋੜਾ ਜਿਹਾ ਕਰ ਗਈ ਆ, ਪਰ ਲੇਵਾ ਜਿਹੜਾ ਸਿੰਗ ਲਕੋਈ ਜਾਂਦਾ।
ਹਾਂਜੀ
ਬਾਕੀ ਯਾਰ ਬਾਈ ਭਾ ਵੀ ਠੀਕ ਆ ਵੀ 90
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਮੈਂ ਦੀ ਬਾਟੀ ਬਣਾਵਟ ਥਣ ਲੇਵਾ ਵੀ ਫਿਰ ਕਹਿਣ ਤੋਂ ਭਾਵ ਇਹ ਆ ਵੀ ਸਾਰੇ ਪਾਸੇ ਕਰਮਾਂ ਵਾਲੀ ਓਕੇ ਆ। ਦਲਾਲ ਦੇ ਸਫਾਈ ਕਰਕੇ ਅੜ ਜਾਣਾ ਸੀ ਤੇ ਫਿਰ ਗੱਲਬਾਤ ਲੱਗ ਜੂਗੀ ਟਿਕਾਣੇ। ਤੇ ਬਾਈ 3 ਨੰਬਰ ਤੇ ਜਿਹੜੀ ਹੁਣ ਇਹਦੇ ਬਾਰੇ ਵਹਿੜ ਬਾਰੇ ਦੱਸ ਦੇ ਮੈਨੂੰ।
ਇਹ ਬਾਈ ਦੂਜਾ ਸੂਏ ਵਹਿੜ ਆ ਬਾਈ, ਤੇ 2 ਤਰੀਕ ਨੂੰ ਬਾਈ ਦਿਨ ਪੂਰੇ ਇਹਦੇ, 2 ਤਰੀਕ ਨੂੰ।
ਕਿੰਨੀ ਨੂੰ? ਅੱਜ ਹੋ ਗਈ ਬਈ 19 ਹਨਾ, ਫਿਰ ਤਾਂ ਇਹ ਚੰਗੀ ਨਿਖਰ ਜੂ ਯਾਰ ਇਹ ਵੀ।
ਹਾਂਜੀ, ਬਹੁਤ ਨਿਖਰੂ ਬਾਈ, ਸ਼ਹਿਦ ਹੀ ਆਉਂਦਾ ਹਜੇ ਇਹਦੇ, ਹਜੇ ਮੈਂ ਦੇ ਵੀ ਸ਼ਹਿਦ ਹੀ ਆਉਂਦਾ।
ਹਾਂ ਹਾਂ, ਸੂਆ ਠੀਕ ਆ।
ਹਾਂਜੀ।
ਤੇ ਸੂਆ ਮੇਰੀ ਕਿੰਨਾ ਕੁ ਦੁੱਧ ਦੱਸਿਆ ਪਹਿਲੇ ਸੂਏ?
ਦੂਜਾ ਬਾਈ। ਬਾਈ 19 ਕੋਲ ਦੱਸਿਆ ਮਾਲਕਾਂ ਦੁੱਧ ਦਾ।
ਠੀਕ ਆ ਯਾਰ ਬਾਈ, ਤੇ ਕਿੰਨੇ ਦੀ ਦੇ?
ਇਹ ਬਾਈ ਦੇ ਦਾਂਗੇ 72,000 ਦੀ। ਇਹ ਜਰਸੀ ਦੇ ਪੇਟੋਂ ਤਿਆਰ ਹੋਈ ਆ ਇਹ।
ਠੀਕ ਆ ਬਾਈ, ਠੀਕ ਆ ਵੀ ਕ੍ਰਾਸ ਆ ਗਈ।
ਹਾਂ।
ਇੱਕ ਗੱਲ ਹੈਗੀ ਦੀਪੇ ਬਾਈ, ਗਾਂ ਘਰੇ ਰੱਖਣ ਵਾਲੀ ਨੂੰ ਚੰਗੀ ਆ।
ਹਾਂਜੀ, ਘਰੇ ਰੱਖਣ ਵਾਲੀ ਬਾਈ ਮੱਝ ਦਾ ਮੁਕਾਬਲਾ ਕਰੂ।
ਚੱਲ ਤੇਰੀ ਸਹੀ ਵੀ ਬੋਲਾ 20 ਕਿਲੋ ਦਈ ਜਾਣਾ ਟੌਰ।
ਮੌਜ ਨਾ ਬਾਈ।
ਤੇ ਫਿਰ 72,000 ਤੋਂ ਲਾਡ ਪਿਆਰ।
ਹਾਂਜੀ, ਕਰ ਦਾਂਗੇ ਬਾਈ, ਕੋਈ ਨਹੀਂ।
ਠੀਕ ਆ ਬਾਈ, 4 ਨੰਬਰ ਤੇ ਗਾਂ ਬਾਈ,
ਇਹ ਬਾਈ ਦੂਜਾ ਸੂਆ ਇਹ ਆ ਬਾਈ।
ਇਹ ਕਿੰਨੇ ਲੈ ਜੂ?
ਇਹ ਵੀ 10 ਦਿਨ ਪਏ ਆ ਬਾਈ ਇਹਦੇ। ਹਾਂਜੀ, ਇਹ 55 ਦੀ ਬਾਈ।
ਇਹ ਦੀਪੇ ਬਾਈ ਕਿੰਨੇ?
ਹਾਂਜੀ, ਇਹ ਵੀ ਜਰਸੀ ਕ੍ਰਾਸ ਹੀ ਆ।
ਠੀਕ ਹੈ, ਜੇ ਕੋਈ ਕਹੇ ਦੋਵੇਂ ਦੇ ਦੇ ਦੀਪੇ ਬਾਈ ਗਾਈਆਂ
ਦੇ ਦਾਂਗੇ ਬਾਈ, ਕਰ ਦਾਂਗੇ ਜੀ।
ਗਾਈਆਂ ਦਾ
ਕੋਈ ਜਿਹੜਾ ਮਰਜ਼ੀ, ਆਪਾਂ ਵੇਚਣ ਨੂੰ ਲਿਆਂਦੀਆਂ।
ਕੀ ਆ, ਇਹ ਕ੍ਰੋਸ ਹੋਈ ਆ ਥੋੜੀ ਜੀ, ਪਰ ਬੱਚੀ ਟਿਕਾਣੇ ਜੇ ਥਣ ਥੁਣ ਚੰਗਾ, ਕੱਚੀ ਕੱਚੀ ਆ, 6-10 ਦਿਨਾਂ ਚ ਲੱਗਣਾ ਗੁਆਂਢੀਆਂ ਦੇ ਘਰੇ ਕੋਈ ਝਾੜ ਮਰਾਊਗੀ। ਇਹ ਤੁਹਾਨੂੰ ਮੈਂ ਦੱਸ ਦਿੰਦਾ ਕਿਉਂਕਿ ਬਰੀਕੀ ਬਹੁਤ ਚੰਗੀ ਆ। ਲੈ ਬਈ ਹੁਣ ਇਹਦੇ ਬਾਰੇ ਦੱਸ ਦੇ ਮੈਨੂੰ। 5 ਨੰਬਰ ਤੇ ਵਾਹਵਾ ਟਾਈਮ ਦੀ ਆਪਾਂ ਵੀਡੀਓ ਪਾਈ ਤੇ ਕਾਟੇ ਵਾਦੇ ਕਰਦੇ।
ਅੱਜ ਬਾਈ ਆਪਾਂ ਤੋਕੜਾਂ ਦੇ ਭਾਅ ਦੇ ਦੇਣੀ ਆ ਇਹ।
ਕਿੰਨੇ ਦੀ ਦੇ ਦੇ ਫਿਰ?
ਇਹ ਬਾਈ 30,000 ਦੀ ਦੇ ਦਾਂਗੇ।
ਪੱਕੀ ਗੱਲ ਆ?
ਹਾਂਜੀ,
ਤੇ ਦੁੱਧ ਕਿੰਨਾ ਹੁਣ?
10 ਕਿਲੋ ਬਾਈ।
ਲੈ ਬਈ ਮਿੱਤਰੋ, ਠੀਕ ਆ, ਤੋਰ ਦੇ। ਲੈ ਮਿੱਤਰੋ, ਦਾ ਕੋਈ ਬੜਾ ਟਾਈਮ ਹਨਾ ਇਹ ਹੋਊ।
ਹੋ ਗਏ ਇੰਨੇ ਦਿਨ ਬਾਈ। ਹਾਂਜੀ,
ਲੈ ਮਿੱਤਰੋ, ਜੇ ਤਾਂ ਕਿਸੇ ਦੇ ਫੁਹਾਰੇ ਫੂਰੇ ਲੱਗੇ ਆ, ਦੁੱਧ 15 ਕਿਲੋ ਹੀ ਦੇਣ ਲੱਗ ਪੈਣਾ ਇੱਥੇ ਤਾਂ
ਬਸ ਫੁਹਾਰਿਆਂ ਦਾ ਚੱਕਰ ਹੀ ਹੈ, ਫੁਹਾਰੇ ਲੱਗੇ ਹੁਣ ਸਹੀ।
ਬਾਈ।
ਸੈਟਿੰਗ ਆ ਜਿਹੜੀ ਉਹ ਥਾਂ ਦੀ ਹੈਗੀ ਸੂਟ ਵੀ ਇੱਥੇ ਕੋਈ ਇਹਨਾਂ ਦੇ ਮਾਲਾ ਬਾਹਲੀ ਦੇਖ ਰੇਖ ਨਹੀਂ ਹੁੰਦੀ ਬਾਈ। ਗਾਂ ਲੈ ਜਾਓ ਅੱਖਾਂ ਮੀਟ ਕੇ ਥਾਂ ਥੂੰ ਚੰਗਾ ਵਾ, 30,000 ਦੇ ਵਿੱਚ ਮਿਲ ਜਾਣੀ ਹੈ। ਤੇ ਇਹ ਪੰਜ ਨਗ ਸੀ ਬਾਈ ਦੇ। ਪੰਜਾਂ ਨਗਾਂ ਨੂੰ ਖਰੀਦਣ ਲਈ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਤੇ ਗੱਲਬਾਤ ਲਈ ਸ਼ੀਨਾ ਫਾਰਮ ਤੇ ਆਉਣਾ ਪੈਣਾ। ਨੰਬਰ ਭਾਈ, ਨੰਬਰ ਦੱਸੋ ਬਾਈ।
94655।
ਹਾਂਜੀ।
15741।
94655।
15741।
ਠੀਕ ਆ ਬਾਈ, ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।